ਜਿਸ ਨੂੰ ਵੀ ਮੇਰੀ ਇਹ ਵੀਡੀਓ ਦੇਖਣ ਸੁਣਨ ਦਾ ਮੌਕਾ ਮਿਲੇਗਾ, ਸਮਝ ਲੈਣਾ ਤੁਸੀਂ ਅਧਿਆਤਮ ਦੇ ਰਾਹੀ ਹੋ ਤੇ ਇਸ ਵਿਖੜੇ ਪੈਂਡੇ ਨੂੰ ਸੌਖਾ ਕਰਨ ਲਈ ਤੁਹਾਨੂੰ ਮੇਰੀ ਇਹ ਵੀਡੀਓ ਪ੍ਰਾਪਤ ਹੋਈ ਹੈ। ਯਕੀਨ ਮੰਨਿਓ, ਮੈਂ ਡਾਕਟਰ ਤੇਰਾਂ ਕੌਰ। ਅੱਜ ਦੀ ਵੀਡੀਓ ਰਹੱਸਮਈ ਹੈ, ਡੂੰਘੀਆਂ ਪਰਤਾਂ ਥੱਲੇ ਲੁਕੇ ਸੱਚ ਖੋਲ੍ਹਣ ਜਾ ਰਹੀ ਹੈ। ਠੀਕ ਵੀਹ ਇੱਕੀ ਘੰਟੇ ਬਾਅਦ ਮੈਂ ਵੀਡੀਓ ਤਿਆਰ ਕਰਕੇ ਤੁਹਾਨੂੰ ਪੇਸ਼ ਕਰਨ ਲੱਗੀ ਹਾਂ। ਤੁਸੀਂ ਕਦੇ ਸੋਚਿਆ ਹੈ ਕਿ ਗ੍ਰਹਿ ਵੀ ਕਿਸੇ ਥਾਂ ਜਾ ਕੇ ਨਮਨ ਕਰ ਸਕਦੇ ਆ, ਸਿਰ ਝੁਕਾ ਸਕਦੇ ਆ ਐਨਰਜੀ ਦੇ ਰੂਪ ਦੇ ਵਿੱਚ ਉਸ ਪਵਿੱਤਰ ਥਾਂ ਤੇ? ਸ਼ਾਇਦ ਨਹੀਂ। ਮੈਂ ਗੱਲ ਕਰਨ ਲੱਗੀ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ, ਗੁਰੂ ਨਾਨਕ ਦੇਵ ਜੀ ਦੀ ਜੋਤ ਦਾ ਉਹ ਰੂਪ ਜਿਨ੍ਹਾਂ ਨੇ ਚਾਰ ਧੂਣਿਆਂ ਰਾਹੀਂ ਗ੍ਰਹਿਾਂ ਦੀ ਊਰਜਾ ਨੂੰ ਸੰਤੁਲਿਤ ਕਰਨ ਦਾ ਰਾਹ ਦੱਸਿਆ। ਇਹ ਧੂਣੇ ਸਿਰਫ ਅਗਨੀ ਦੇ ਕੇਂਦਰ ਨਹੀਂ ਹਨ, ਸਗੋਂ ਵੈਦਿਕ ਜੋਤਿਸ਼ ਦੇ ਜੀਵੰਤ ਚੱਕਰ ਹਨ, ਜਿੱਥੇ ਹਰ ਗ੍ਰਹਿ ਦੀ ਤਪਸ਼ ਸ਼ਾਂਤੀ 'ਚ ਬਦਲ ਜਾਂਦੀ ਹੈ। ਅੱਜ ਅਸੀਂ ਜਾਣਾਂਗੇ ਉਹ ਛੇ ਬਖਸ਼ਿਸ਼ਾਂ ਦਾ ਅਸਲੀ ਰਾਜ ਜੋ ਮਨੁੱਖ ਦੇ ਕਰਮ, ਗ੍ਰਹਿ ਤੇ ਆਤਮਾ ਤਿੰਨਾਂ ਨੂੰ ਜੋੜਦੀਆਂ ਹਨ। ਵੀਡੀਓ ਨੂੰ ਅੰਤ ਤੱਕ ਦੇਖਣ ਸੁਣਨ ਵਾਲਾ ਹੀ ਪੋਜ਼ਿਟਿਵ ਐਨਰਜੀ ਨੂੰ ਹਾਸਲ ਕਰਨ ਦਾ ਪਾਤਰ ਬਣੇਗਾ। ਜਿਨ੍ਹਾਂ ਨੇ ਵੀਡੀਓ ਸਕਰੋਲ ਕਰਨੀ ਹੈ, ਸ਼ੁਰੂ ਕਰਕੇ ਛੱਡ ਦੇਣੀ ਹੈ ਕਿ ਇਹਦੇ ਵਿੱਚ ਕੱਖ ਨਹੀਂ ਹੈ, ਉਹ ਪਾਪਾਂ ਦੇ ਭਾਗੀਦਾਰ ਨਾ ਬਣਨ। ਸਿਰਫ ਤੇ ਸਿਰਫ ਸ਼ਰਧਾ ਬਸ ਜੇ ਸ਼ੁਰੂ ਕੀਤੀ ਹੈ ਵੀਡੀਓ ਦੇਖਣੀ ਤਾਂ ਮੁਕੰਮਲ ਤੌਰ ਤੇ ਦੇਖ ਲੈਣਾ, ਤੁਹਾਨੂੰ ਫਾਇਦਾ ਹੀ ਹੋਏਗਾ, ਪੋਜ਼ਿਟਿਵ ਐਨਰਜੀ ਮਿਲੇਗੀ। ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ। ਉਹਨਾਂ ਨੂੰ ਗਿਆਨ, ਤਪੱਸਿਆ ਅਤੇ ਸ਼ਾਂਤੀ ਦੀ ਜੋਤ ਮੰਨਿਆ ਜਾਂਦਾ ਹੈ। ਉਦਾਸੀ ਪਰੰਪਰਾ ਅਨੁਸਾਰ ਉਹ ਗੁਰੂ ਨਾਨਕ ਦੀ ਜੋਤ ਤੇ ਭਗਵਾਨ ਸ਼ਿਵ ਦੇ ਤੱਤ ਦਾ ਮਿਲਾਪ ਸਨ। ਇਸੇ ਲਈ ਉਹਨਾਂ ਦੀ ਸਾਧਨਾ ਦੇ ਵਿੱਚ ਤੁਹਾਨੂੰ ਮਿਲੇਗੀ ਗਿਆਨ ਦੀ ਗਹਿਰਾਈ ਤੇ ਤਿਆਗ ਦੀ ਸ਼ਕਤੀ, ਦੋਨੋਂ ਇੱਕ ਥਾਂ ਇਕੱਠੀਆਂ ਮਿਲਣਗੀਆਂ। ਕਿਉਂਕਿ ਮੇਰਾ ਚੈਨਲ ਜੋਤਿਸ਼ ਦਾ ਹੈ, ਮੈਂ ਇਸ ਐਂਗਲ ਤੋਂ ਬਾਬਾ ਜੀ ਦੇ ਚਾਰ ਧੂਣਿਆਂ ਤੇ ਛੇ ਬਖਸ਼ਿਸ਼ਾਂ ਦੀ ਗੱਲ ਕਰਨੀ ਹੈ ਇੱਕ ਵੱਖਰੇ ਐਂਗਲ ਤੋਂ। ਮੇਰਾ ਯਕੀਨ ਵੀ ਹੈ ਕਿ YouTube ਤੇ ਕੋਈ ਵੀ ਪੰਜਾਬੀ ਦਾ ਅਜਿਹਾ ਚੈਨਲ ਨਹੀਂ ਹੈ ਜੋ ਇੰਨੀ ਡੈਪਥ ਤੇ ਇਸ ਪੂਰੇ ਇਤਿਹਾਸ ਨੂੰ ਤੁਹਾਡੇ ਸਨਮੁਖ ਸੱਚੀ ਸ਼ਰਧਾ ਨਾਲ ਰੱਖੇਗਾ। ਜੋਤਿਸ਼ ਵਿਗਿਆਨ ਅਨੁਸਾਰ ਹਰ ਗ੍ਰਹਿ ਸਾਡੇ ਮਨ ਦੀ ਇੱਕ ਊਰਜਾ ਦਾ ਪ੍ਰਤੀਕ ਹੈ। ਨੌ ਗ੍ਰਹਿ ਆ, ਤੁਸੀਂ ਸਾਰੇ ਜਾਣਦੇ ਹੋ। ਸਾਰਿਆਂ ਦਾ ਸਾਡੇ ਮਨ ਨਾਲ ਸੰਬੰਧ ਹੈ ਐਨਰਜੀ ਦੇ ਰੂਪ 'ਚ। ਬਾਬਾ ਸ਼੍ਰੀ ਚੰਦ ਜੀ ਦੀ ਸਾਧਨਾ ਸ਼ਨੀ ਅਤੇ ਕੇਤੂ ਦੇ ਮਿਲਾਪ ਦੀ ਉੱਚੀ ਅਵਸਥਾ ਸੀ। ਦੋ ਗ੍ਰਹਿ ਨੇ, ਸ਼ਨੀ ਅਤੇ ਕੇਤੂ ਦਾ ਮਿਲਾਪ।
ਇਹ ਦੋਨੋਂ ਹੀ ਗ੍ਰਹਿ ਤਿਆਗ, ਵੈਰਾਗ ਅਤੇ ਆਤਮਿਕ ਗਿਆਨ ਦਾ ਪ੍ਰਤੀਕ ਹਨ। ਜੋ ਵਿਅਕਤੀ ਇਸ ਯੋਗ ਦੇ ਪ੍ਰਭਾਵ ਹੇਠ ਜੀਵਨ ਬਿਤਾਉਂਦਾ ਆ, ਉਹ ਸੰਸਾਰਕ ਮੋਹ ਤੋਂ ਉੱਪਰ ਉੱਠ ਕੇ ਸੱਚ ਅਤੇ ਸ਼ਾਂਤੀ ਦੀ ਖੋਜ ਕਰਦਾ ਹੈ। ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਨਾਨਕ ਦੀ ਜੋਤ ਨੂੰ ਚਾਰ ਦਿਸ਼ਾਵਾਂ 'ਚ ਫੈਲਾਉਣ ਲਈ ਚਾਰ ਧੂਣੇ ਸਥਾਪਿਤ ਕੀਤੇ। ਇਹ ਧੂਣੇ ਕੇਵਲ ਧਾਰਮਿਕ ਕੇਂਦਰ ਨਹੀਂ ਸਨ, ਸਗੋਂ ਜੋਤਿਸ਼ ਅਤੇ ਰੂਹਾਨੀ ਊਰਜਾ ਦੇ ਕੇਂਦਰ ਮੰਨੇ ਗਏ ਹਨ। ਹਰ ਧੂਣਾ ਇੱਕ ਤੱਤ ਦੇ ਨਾਲ ਜੁੜਿਆ ਹੋਇਆ ਹੈ ਅਤੇ ਉਹ ਤੱਤ ਸੰਬੰਧਿਤ ਰਾਸ਼ੀਆਂ ਦੇ ਉੱਪਰ ਸਿੱਧਾ ਅਸਰ ਪਾਉਂਦਾ ਹੈ। ਇਹ ਵਿਸ਼ਾ ਕਿਤੇ ਨਹੀਂ ਮਿਲੇਗਾ ਤੁਹਾਨੂੰ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ। ਮੈਂ ਬਾਬਾ ਜੀ ਦੇ ਚਾਰ ਧੂਣਿਆਂ ਦੀ ਐਨਰਜੀ ਨੂੰ ਰਾਸ਼ੀਆਂ ਦੇ ਉੱਤੇ ਅਸਰ ਪਾਉਂਦਿਆਂ ਇੱਕ ਵੱਖਰੇ ਐਂਗਲ ਤੋਂ ਗੱਲ ਕਰਾਂਗੀ। ਧਿਆਨ ਨਾਲ ਮੇਰੀ ਗੱਲ ਸੁਣਨੀ ਹੈ, ਇਕਾਗਰਤਾ ਨਾਲ। ਰੌਲੇ ਗੋਲੇ 'ਚ ਸੁਣਨ ਵਾਲੀ ਮੇਰੀ ਵੀਡੀਓ ਨਹੀਂ ਹੈ ਜਾਂ ਦੇਖਣ ਵਾਲੀ। ਨਾਨਕੀ ਧੂਣਾ ਨੰਬਰ ਇੱਕ, ਬਾਬਾ ਜੀ ਦਾ ਪਹਿਲਾ ਧੂਣਾ ਹੈ ਨਾਨਕੀ ਧੂਣਾ। ਇਹ ਉੱਤਰੀ ਦਿਸ਼ਾ ਵਾਲਾ ਧੂਣਾ ਆ, ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਖੇਤਰ ਦੇ ਵਿੱਚ ਪੈਂਦਾ ਆ। ਨਾਨਕੀ ਧੂਣਾ ਅਗਨੀ ਤੱਤ ਦਾ ਪ੍ਰਤੀਕ ਹੈ। ਮੇਖ ਰਾਸ਼ੀ, ਸਿੰਘ ਰਾਸ਼ੀ ਤੇ ਧਨੂ ਰਾਸ਼ੀ ਵਾਲਿਆਂ ਲਈ ਇਹ ਧੂਣਾ ਪ੍ਰੇਰਨਾ, ਜੋਸ਼ ਤੇ ਉਤਸ਼ਾਹ ਦਾ ਸਰੋਤ ਮੰਨਿਆ ਜਾਂਦਾ ਹੈ। ਇੱਥੇ ਧਿਆਨ ਕਰਨਾ ਜੀਵਨ ਵਿੱਚ ਨਵੀਂ ਊਰਜਾ ਅਤੇ ਆਤਮ ਵਿਸ਼ਵਾਸ ਪੈਦਾ ਕਰਦਾ ਹੈ। ਸੋ ਮੇਖ, ਸਿੰਘ ਤੇ ਧਨੂ ਰਾਸ਼ੀ ਵਾਲਿਆਂ ਨੇ ਜੇ ਨਾਨਕੀ ਧੂਣੇ ਦਾ ਫਾਇਦਾ ਲੈਣਾ ਆ ਤਾਂ ਹਿਮਾਚਲ ਦੇ ਉੱਤਰੀ ਧੂਣੇ 'ਚ ਕਾਂਗੜਾ ਦੇ ਨੇੜੇ ਤੇੜੇ ਉਸ ਖੇਤਰ 'ਚ ਜਾ ਕੇ ਬੜਾ ਕੁਛ ਬਾਬਾ ਸ਼੍ਰੀ ਚੰਦ ਜੀ ਤੋਂ ਪ੍ਰਾਪਤ ਕਰ ਸਕਦੇ ਆ। ਨੰਬਰ ਦੋ ਤੇ ਹੈ ਗੁਰੂ ਦੱਤਤ ਧੂਣਾ। ਗੁਰੂ ਦੱਤਤ ਧੂਣਾ ਦੱਖਣੀ ਧੂਣਾ ਹੈ, ਦੱਖਣ ਦਿਸ਼ਾ ਦਾ ਧੂਣਾ ਹੈ। ਇਹ ਪੈ ਜਾਂਦਾ ਹੈ ਨਾਸਿਕ, ਮਹਾਰਾਸ਼ਟਰ 'ਚ। ਜਲ ਤੱਤ ਨਾਲ ਜੁੜਿਆ ਇਹ ਧੂਣਾ ਕਰਕ, ਬ੍ਰਿਖ ਤੇ ਮੀਨ ਰਾਸ਼ੀ ਵਾਲਿਆਂ ਲਈ ਸ਼ਾਂਤੀ, ਭਾਵਨਾ ਤੇ ਸਹਿਨਸ਼ੀਲਤਾ ਦਾ ਕੇਂਦਰ ਹੈ। ਇੱਥੇ ਕੀਤੀ ਗਈ ਸੇਵਾ ਅਤੇ ਇੱਥੇ ਕੀਤਾ ਗਿਆ ਧਿਆਨ ਤੁਹਾਡੇ ਹਿਰਦੇ ਨੂੰ ਨਰਮਤਾ, ਨਰਮਾਈ ਤੇ ਸਕੂਨ ਦੇਵੇਗਾ। ਜਾ ਕੇ ਤਾਂ ਦੇਖੋ। ਤੀਜਾ ਧੂਣਾ ਹੈ ਆਲਮ ਮਸਤਾਨਾ ਧੂਣਾ। ਪੂਰਬੀ ਧੂਣਾ ਮੰਨਿਆ ਗਿਆ ਹੈ। ਇਹ ਪਟਨਾ, ਬਿਹਾਰ ਦੇ ਕੋਲ ਹੈ। ਵਾਯੂ ਤੱਤ ਦਾ ਪ੍ਰਤੀਕ ਹੈ। ਮਿਥੁਨ, ਤੁਲਾ ਅਤੇ ਕੁੰਭ ਰਾਸ਼ੀ ਵਾਲਿਆਂ ਲਈ ਇਹ ਧੂਣਾ ਗਿਆਨ ਅਤੇ ਸਮਝ ਦਾ ਕੇਂਦਰ ਮੰਨਿਆ ਜਾਂਦਾ ਹੈ। ਇੱਥੇ ਗਿਆਨ ਅਤੇ ਜਪ ਵਿਅਕਤੀ ਦੇ ਚਿੰਤਨ ਤੇ ਬੁੱਧੀ ਨੂੰ ਸੁਚੇਤ ਕਰਦੇ ਹਨ। ਫਿਰ ਮੈਂ ਬੇਨਤੀ ਕਰਾਂਗੀ, ਜਿਉਂਦੇ ਜੀ ਇੱਕ ਵਾਰ ਇਹਨਾਂ ਧੂਣਿਆਂ ਦੇ ਦਰਸ਼ਨ ਦੀਦਾਰ ਕਰਕੇ ਉੱਥੋਂ ਦੀ ਧੂਣੀ ਵਿਭੂਤ ਮੱਥੇ ਤੇ ਲਾ ਕੇ ਤਾਂ ਦੇਖੋ, ਜਿਨ੍ਹਾਂ ਰਾਸ਼ੀਆਂ ਦਾ ਮੈਂ ਜ਼ਿਕਰ ਕਰ ਰਹੀ ਹਾਂ। ਚੌਥਾ ਧੂਣਾ ਹੈ ਬਾਰੋਟ ਅਖਾੜਾ।
ਬਾਰੋਟ ਅਖਾੜਾ ਪੱਛਮੀ ਧੂਣਾ ਹੈ। ਇਹ ਹਰਿਦੁਆਰ ਉੱਤਰਾਖੰਡ 'ਚ ਪੈਂਦਾ, ਨੇੜੇ ਹੈ, ਜਾ ਸਕਦੇ ਹੋ ਆਪਣੇ ਆਪਣੇ ਇਲਾਕੇ ਦੇ ਹਿਸਾਬ ਨਾਲ। ਧਰਤੀ ਤੱਤ ਦਾ ਪ੍ਰਤੀਕ ਹੈ। ਬ੍ਰਿਕ, ਕੰਨਿਆ ਤੇ ਮਕਰ ਰਾਸ਼ੀ ਵਾਲਿਆਂ ਲਈ ਇਹ ਧੂਣਾ ਸਥਿਰਤਾ, ਧੀਰਜ ਤੇ ਵਿਵਹਾਰਕ ਬੁੱਧੀ ਦਾ ਸਰੋਤ ਹੈ। ਇੱਥੇ ਕੀਤੀ ਸਾਧਨਾ ਤੇ ਦਾਨ ਧਨ ਸੰਬੰਧੀ ਰੁਕਾਵਟਾਂ ਨੂੰ ਦੂਰ ਕਰਦਾ ਹੈ। ਸੋ ਸਾਥੀਓ, ਇਹ ਚਾਰ ਧੂਣੇ ਚਾਰ ਤੱਤ ਅਗਨੀ, ਜਲ, ਵਾਯੂ, ਧਰਤੀ ਦੇ ਚਾਰ ਤੱਤਾਂ ਦੀ ਸੰਤੁਲਿਤ ਊਰਜਾ ਦੇ ਰੂਪ 'ਚ ਮੰਨੇ ਜਾਂਦੇ ਆ। ਤਾਂ ਜਿਸ ਰਾਸ਼ੀ ਦਾ ਤੱਤ ਜਿਸ ਦਿਸ਼ਾ ਨਾਲ ਜੁੜਦਾ ਆ, ਉੱਥੇ ਬਾਬਾ ਸ਼੍ਰੀ ਚੰਦ ਜੀ ਦਾ ਦੇਖੋ ਉਹ ਪਵਿੱਤਰ ਸਥਾਨ ਹੈ। ਧਿਆਨ, ਦਾਨ, ਜਪ ਉਸ ਦੇ ਗ੍ਰਹਿ ਦੋਸ਼ਾਂ ਨੂੰ ਸ਼ਾਂਤ ਕਰਨਗੇ। ਜੇ ਤੁਸੀਂ ਜਾ ਸਕਦੇ ਹੋ ਤਾਂ ਇਹਨਾਂ ਥਾਵਾਂ ਦੀ ਯਾਤਰਾ ਕਰ ਲਓ। ਹੁਣ ਮੈਂ ਜੋਤਿਸ਼ ਨੂੰ ਕੋਰਿਲੇਟ ਕਰਨ ਲੱਗੀ ਹਾਂ ਧੂਣਿਆਂ ਦੇ ਸੰਬੰਧ ਨਾਲ। ਹਰ ਧੂਣਾ ਮੈਂ ਦੱਸਿਆ ਉਹ ਇੱਕ ਦਿਸ਼ਾ ਦੇ ਤੱਤ ਨਾਲ ਜੁੜਿਆ ਆ। ਚਾਰ ਦਿਸ਼ਾਵਾਂ ਦੀ ਗੱਲ ਹੋ ਗਈ, ਚਾਰ ਧੂਣੇ ਨੇ, ਚਾਰ ਐਨਰਜੀਆਂ ਨੇ, ਤਿੰਨ ਤਿੰਨ ਰਾਸ਼ੀਆਂ ਨੇ, ਬਾਰਾਂ ਰਾਸ਼ੀਆਂ ਨੇ, ਚਾਰ ਤੀਏ ਬਾਰਾਂ। ਜੇ ਕਿਸੇ ਵਿਅਕਤੀ ਦੀ ਰਾਸ਼ੀ 'ਚ ਅਗਨੀ ਤੱਤ ਮੌਜੂਦ ਆ, ਕਿਉਂਕਿ ਅਸੀਂ ਅਲੱਗ-ਅਲੱਗ ਤੱਤਾਂ ਦੇ ਰਾਸ਼ੀਆਂ ਨਾਲ ਜੁੜੇ ਹੋਏ ਹਾਂ, ਤਾਂ ਜੇ ਕਿਸੇ ਵਿਅਕਤੀ ਦੀ ਰਾਸ਼ੀ 'ਚ ਅਗਨੀ ਤੱਤ ਮਜ਼ਬੂਤ ਹੈ ਤਾਂ ਉਹ ਉੱਤਰ ਦਿਸ਼ਾ ਵੱਲ ਧਿਆਨ ਕਰੇਗਾ। ਜਿਨ੍ਹਾਂ ਦਾ ਜਲ ਤੱਤ ਵਧੀਆ ਹੈ ਉਹਨਾਂ ਲਈ ਦੱਖਣ ਵੱਲ ਸੇਵਾ ਤੇ ਦਾਨ ਸ਼ੁਭ ਮੰਨੇ ਗਏ ਆ। ਵਾਯੂ ਤੇ ਧਰਤੀ ਤੱਤ ਵਾਲਿਆਂ ਲਈ ਪੂਰਬ ਤੇ ਪੱਛਮ। ਸੋ ਵਾਯੂ ਲਈ ਪੂਰਬ ਤੇ ਜਿਹੜੇ ਧਰਤੀ ਤੱਤ ਹੈ ਉਹਨਾਂ ਲਈ ਪੱਛਮ ਦਿਸ਼ਾਵਾਂ 'ਚ ਕੀਤੀ ਹੋਈ ਸਾਧਨਾ ਅਸਥਾ ਅਸਧਾਰਨ ਫਲ ਦੇਵੇਗੀ। ਬੈਠਦੇ ਹਾਂ ਅਸੀਂ, ਮੈਡੀਟੇਟ ਕਰਦੇ ਹਾਂ, ਸਾਧਨਾ ਕਰਦੇ ਹਾਂ, ਸਾਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ, ਸਾਨੂੰ ਕਿਸੇ ਨੇ ਗਾਈਡ ਹੀ ਨਹੀਂ ਕੀਤਾ। ਸੋ ਤੁਹਾਡੀ ਰਾਸ਼ੀ ਅਨੁਸਾਰ ਤੁਹਾਡੀਆਂ ਪਵਿੱਤਰ ਦਿਸ਼ਾਵਾਂ ਨੇ, ਉਹ ਦਿਸ਼ਾਵਾਂ ਬਾਬਾ ਸ਼੍ਰੀ ਚੰਦ ਜੀ ਦੇ ਧੂਣਿਆਂ ਨਾਲ ਜੁੜੀਆਂ ਹੋਈਆਂ ਨੇ, ਪ੍ਰਕਾਸ਼ਮਾਨ ਨੇ। ਆਓ ਫਿਰ ਹੋਰ ਇੱਕ ਐਂਗਲ ਤੋਂ ਗੱਲ ਕਰਾਂ। ਹੁਣ ਬਾਬਾ ਜੀ ਵੱਲੋਂ ਦਿੱਤੀਆਂ ਛੇ ਬਖਸ਼ਿਸ਼ਾਂ ਅਤੇ ਗ੍ਰਹਿ ਊਰਜਾ ਬਾਰੇ ਗੱਲ ਕਰ ਲਓ ਧਿਆਨ ਨਾਲ। ਬਾਬਾ ਸ਼੍ਰੀ ਚੰਦ ਜੀ ਨੇ ਲੋਕਾਂ ਨੂੰ ਛੇ ਆਤਮਿਕ ਬਖਸ਼ਿਸ਼ਾਂ ਦਿੱਤੀਆਂ ਸੀ, ਜਿਨ੍ਹਾਂ ਦਾ ਸਿੱਧਾ ਸੰਬੰਧ ਗ੍ਰਹਿ ਸ਼ਕਤੀ ਨਾਲ ਜੁੜਿਆ ਹੋਇਆ ਹੈ। ਬਾਬਾ ਜੀ ਨੇ ਪਹਿਲੀ ਬਖਸ਼ਿਸ਼ ਸਾਨੂੰ ਦਿੱਤੀ ਗਿਆਨ ਦੀ ਬਖਸ਼ਿਸ਼। ਗਿਆਨ ਦਾ ਸੰਬੰਧ ਸਿੱਧਾ ਬ੍ਰਹਿਸਪਤੀ ਗ੍ਰਹਿ ਨਾਲ ਹੈ। ਸੋ ਬ੍ਰਹਿਸਪਤੀ ਗ੍ਰਹਿ ਨਾਲ ਜੁੜੀ ਗਿਆਨ ਦੀ ਇਸ ਬਖਸ਼ਿਸ਼ ਜੋ ਇਨਸਾਨ ਨੂੰ ਸੱਚਾਈ ਤੇ ਸਮਝ ਦੀ ਰੋਸ਼ਨੀ ਦਿੰਦੀ ਹੈ। ਕਿਆ ਮਾਰਗ ਦੱਸਿਆ ਸਾਨੂੰ ਕਿ ਗਿਆਨ ਦੀ ਬਖਸ਼ਿਸ਼ ਤੁਹਾਨੂੰ ਮਿਲੇਗੀ। ਸੋ ਬ੍ਰਹਿਸਪਤੀ ਗ੍ਰਹਿ ਨਾਲ ਤੁਹਾਨੂੰ ਜੋੜਿਆ ਗਿਆ। ਨੰਬਰ ਦੋ ਤੇ ਹੈ ਤਪ ਦੀ ਬਖਸ਼ਿਸ਼। ਸੂਰਜ ਗ੍ਰਹਿ ਨਾਲ ਜੁੜੀ ਹੋਈ ਹੈ, ਜੋ ਮਨੁੱਖ ਨੂੰ ਹਿੰਮਤ ਤੇ ਸਹਿਣਸ਼ੀਲਤਾ ਦਿੰਦੀ ਹੈ, ਐਨਰਜੈਟਿਕ ਰੱਖਦੀ ਹੈ। ਬਾਬਾ ਸ਼੍ਰੀ ਚੰਦ ਜੀ ਨੇ ਸਾਨੂੰ ਸਮਾਧ ਦੀ ਬਖਸ਼ਿਸ਼ ਦਿੱਤੀ, ਜਿਸ ਦਾ ਸਿੱਧਾ ਸੰਬੰਧ ਚੰਦਰਮਾ ਗ੍ਰਹਿ ਨਾਲ ਜੁੜਿਆ ਹੋਇਆ ਹੈ, ਜੋ ਮਨ ਨੂੰ ਸਾਡੇ ਨੂੰ ਸ਼ਾਂਤ ਤੇ ਸੰਤੁਲਿਤ ਕਰਦਾ ਹੈ। ਸਾਨੂੰ ਸੇਵਾ ਦੀ ਬਖਸ਼ਿਸ਼ ਬਖਸ਼ੀ, ਜਿਸ ਦਾ ਸਿੱਧਾ ਸੰਬੰਧ ਬੁੱਧ ਗ੍ਰਹਿ ਨਾਲ ਜੁੜਿਆ ਹੋਇਆ ਹੈ।
ਜੋ ਕਰਮ ਦੇ ਵਿੱਚ ਪਵਿੱਤਰਤਾ ਤੇ ਨਿਮਰਤਾ ਲਿਆਉਂਦੇ। ਪੰਜਵੀਂ ਬਖਸ਼ਿਸ਼ ਬਾਬਾ ਸ਼੍ਰੀ ਚੰਦ ਜੀ ਦੀ ਹੈ ਬੈਰਾਗ ਦੀ ਬਖਸ਼ਿਸ਼, ਸ਼ਨੀ ਗ੍ਰਹਿ ਨਾਲ ਜੁੜੀ ਹੋਈ ਹੈ, ਜੋ ਮੋਹ ਮਾਇਆ ਤੋਂ ਉੱਪਰ ਚੜ੍ਹਨ ਦੀ ਸ਼ਕਤੀ ਦਿੰਦੀ ਹੈ ਕਿ ਮੋਹ ਮਾਇਆ ਇੱਥੇ ਰਹਿ ਜਾਣੀ, ਖਾਲੀ ਹੱਥ ਜਾਣਾ ਹੈ, ਨਾ ਦਲਦਲ ਚ ਧਸੋ, ਕਰਮ ਕਮਲ ਦੇ ਵਾਂਗ ਨਿਰਾਲਮ ਲਓ, ਨਿਰਲੇਪ ਰਹੋ ਚਿੱਕੜ 'ਚ ਵੀ ਰਹਿ ਕੇ। ਛੇਵੀਂ ਅਹਿਮ ਬਖਸ਼ਿਸ਼, ਸਾਰੀਆਂ ਹੀ ਅਹਿਮ ਨੇ, ਜੇ ਤੁਸੀਂ ਸੁਣੀਆਂ, ਤੁਹਾਡੇ ਮਨ ਨੂੰ ਰੈਜ਼ੋਨੇਟ ਕੀਤੀਆਂ, ਰੈਜ਼ੋਨੇਸ਼ਨ ਤੋਂ ਬਾਅਦ ਤੁਸੀਂ ਆਸ਼ੀਰਵਾਦ ਪ੍ਰਾਪਤ ਕਰ ਲਿਆ। ਛੇਵੀਂ ਬਖਸ਼ਿਸ਼ ਆਸ਼ੀਰਵਾਦ ਦੀ ਬਖਸ਼ਿਸ਼ ਹੈ, ਗੁਰੂ ਜੋਤ ਨਾਲ ਜੁੜੀ ਹੋਈ ਬਖਸ਼ਿਸ਼ ਜੋ ਆਤਮਿਕ ਸੁਰੱਖਿਆ ਤੇ ਚਮਕ ਬਖਸ਼ਦੀ ਹੈ। ਇਹ ਛੇ ਬਖਸ਼ਿਸ਼ਾਂ ਜੋ ਡਾਕਟਰ ਤੇਰਾਂ ਕੌਰ ਨੇ ਆਪਣੀ ਅਲੱਗ ਨਵੀਂ ਵੱਖਰੀ ਪਿਰਤ ਪਾਉਂਦਿਆਂ ਹੋਇਆਂ ਖੋਜ ਕੀਤੀ, ਮਨੁੱਖ ਦੇ ਅੰਦਰਲੇ ਤੱਤਾਂ ਨੂੰ ਸੰਤੁਲਿਤ ਕਰਦੀਆਂ ਨੇ ਤੇ ਜੀਵਨ ਦੇ ਵਿੱਚ ਸ਼ਾਂਤੀ ਤੇ ਰੋਸ਼ਨੀ ਲਿਆਉਂਦੀਆਂ ਹੈ। ਇਸ ਵੀਡੀਓ 'ਚ ਮੈਂ ਆਤਮਿਕ ਵਿਗਿਆਨ ਦੀ ਵਿਆਖਿਆ ਕੀਤੀ ਹੈ। ਬਾਬਾ ਸ਼੍ਰੀ ਚੰਦ ਜੀ ਦੀ ਸਿੱਖਿਆ ਸਾਨੂੰ ਸਿਖਾਉਂਦੀ ਆ ਕਿ ਗ੍ਰਹਿ, ਨੌ ਗ੍ਰਹਿ ਸਾਡੇ ਵੈਰੀ ਨਹੀਂ ਆ, ਸਗੋਂ ਸਾਡੇ ਅੰਦਰਲੇ ਸਿੱਖਿਆਕਾਰ ਹਨ। ਇਹ ਨੌ ਗ੍ਰਹਿ ਸਾਡੇ ਟੀਚਰ ਹਨ। ਜਦੋਂ ਇਹ ਸਾਡੇ ਨਾਲ ਨਾਰਾਜ਼ ਹੁੰਦੇ ਤਾਂ ਸਾਨੂੰ ਕੁਝ ਸਿਖਾਉਂਦੇ ਆ, ਸਾਨੂੰ ਜਗਾਉਂਦੇ ਆ, ਸਾਨੂੰ ਮਿਹਨਤ ਕਰਨੀ ਸਿਖਾਉਂਦੇ ਆ, ਸਾਨੂੰ ਤਪ ਕਰਨਾ ਸਿਖਾਉਂਦੇ ਆ, ਸਾਨੂੰ ਸਾਧਨਾ ਕਰਨੀ ਸਿਖਾਉਂਦੇ ਆ। ਸੋ ਇਹ ਸਾਡੇ ਟੀਚਰ ਆ। ਜਦੋਂ ਮਨੁੱਖ ਆਪਣੇ ਮਨ ਨੂੰ ਸੰਤੁਲਿਤ ਕਰਦਾ ਇਹਨਾਂ ਰਾਹੀਂ, ਤਾਂ ਸਭ ਗ੍ਰਹਿ ਵੀ ਉਹਨਾਂ ਦੇ ਮਿੱਤਰ ਬਣ ਜਾਂਦਾ ਹੈ। ਸੋ ਜੇ ਤੁਹਾਨੂੰ ਮੇਰੀ ਇਹ ਆਤਮਿਕ ਜੋਤਿਸ਼ ਵਿਸ਼ਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇੰਨਾ ਕੁ ਸ਼ੇਅਰ ਕਰੋ ਪਲੀਜ਼, ਜੋ ਬਾਬਾ ਸ਼੍ਰੀ ਚੰਦ ਜੀ ਦੀ ਭਗਤੀ ਚ ਲੀਨ ਸ਼ਰਧਾਲੂ ਨੇ ਉਹਨਾਂ ਤੱਕ ਇਹ ਅਪਾਰ ਬਖਸ਼ਿਸ਼ ਪਹੁੰਚੇ। ਤੁਹਾਡਾ ਵੀ ਭਲਾ ਹੋਏਗਾ। ਬਾਬਾ ਸ਼੍ਰੀ ਚੰਦ ਜੀ ਤੁਹਾਡੇ ਵੀ ਦੁੱਖਾਂ ਤੋਂ ਤੁਹਾਨੂੰ ਨਿਵਰਤੀ ਦਵਾਉਣਗੇ, ਚੜ੍ਹਦੀ ਕਲਾ ਬਖਸ਼ਣਗੇ। ਕਮੈਂਟ ਕਰਕੇ ਦੱਸ ਦਿਓ ਕਿ ਕਿਹੜੀ ਬਖਸ਼ਿਸ਼ ਤੁਹਾਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰ ਗਈ। ਚਾਰ ਧੂਣਿਆਂ ਚੋਂ ਕਿਹੜਾ ਧੂਣਾ ਤੁਹਾਡੀ ਲੱਗਦਾ ਕਿ ਰਾਸ਼ੀ ਦੇ ਅਨੁਕੂਲ ਹੈ ਤੇ ਤੁਹਾਡਾ ਜਾਣਾ ਬਣਦਾ ਹੈ। ਜਾਇਓ ਜੀ ਦੇ ਜੀ ਯਾਰ, ਘਰਾਂ ਚੋਂ ਤਾਂ ਕਿਸੇ ਨੇ ਨਿਕਲਣ ਨਹੀਂ ਦੇਣਾ ਇਹਨਾਂ ਸੰਸਾਰਕ ਜ਼ਿੰਮੇਵਾਰੀਆਂ ਨੇ। ਮੈਂ ਇਹੀ ਬੇਨਤੀ ਕਰਾਂਗੀ ਆਪਣੇ ਦਰਸ਼ਕਾਂ ਨੂੰ ਕਿ ਜੇ ਇਮਾਨਦਾਰੀ ਨਾਲ ਤੁਸੀਂ ਆਪਣਾ ਮੀ ਟਾਈਮ ਕੱਢਦੇ ਹੋ, ਜੀਣਾ ਚਾਹੁੰਦੇ ਹੋ ਤੇ ਚਲੇ ਜਾਓ, ਬਸ ਚਲੇ ਜਾਓ। ਇਹ ਘਰ ਦੀ ਚਾਰ ਦੀਵਾਰੀ ਤੁਹਾਨੂੰ ਖਾ ਜਾਏਗੀ। ਜ਼ਿੰਮੇਵਾਰੀਆਂ ਨਿਭਾ ਲਈਆਂ, ਵਿਹਲੇ ਹੋ ਗਏ, ਚੱਲਣਾ ਸ਼ੁਰੂ ਕਰੋ, ਇਸ ਤੋਂ ਪਹਿਲਾਂ ਕਿ ਬਿਸਤਰਾ ਫੜ ਲਓ ਤੇ ਜਾਂਦੇ ਲੱਗੋ। ਡਾਕਟਰ ਤੇਰਾਂ ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਈਪ ਆਪਸ਼ਨ ਦਬਾਓ, ਜੁਆਇਨ ਆਪਸ਼ਨ ਦਬਾਓ, ਕਿਉਂਕਿ ਇੱਥੇ ਹਰ ਵੀਡੀਓ ਵਿਗਿਆਨ ਤੇ ਆਤਮਿਕਤਾ ਦਾ ਸੰਤੁਲਨ ਲੈ ਕੇ ਆਉਂਦੀ ਹੈ। ਮੈਂ ਟੂਣੇ ਟੋਟਕੇ ਨਹੀਂ ਦੱਸਦੀ, ਮੈਂ ਹਰ ਐਂਗਲ ਤੋਂ ਗੱਲ ਕਰਦੀ ਹਾਂ। ਜੋਤਿਸ਼ ਨੀਸ਼ ਦੀ ਜਿਹੜੀ ਹੱਬ ਹੈ, ਜਿਹੜੀ ਅੰਬ੍ਰੇਲਾ ਹੈ, ਉਹਦੇ ਥੱਲੇ ਲੱਖਾਂ ਟੌਪਿਕ ਨੇ ਜੋ ਮੈਂ ਲੈ ਕੇ ਆਉਣੇ ਆ। ਮੇਰਾ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਾਂਗੇ ਕੱਲ੍ਹ ਇੱਕ ਨਵੇਂ ਵਿਸ਼ੇ ਨਾਲ। ਟਿਲ then bye bye. ਜੈ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਸਦਾ ਹੀ ਜੈ।